ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਚਮਕੌਰ ਸਾਹਿਬ ਮੇਨ ਰੋਡ ਤੇ ਸਬਜ਼ੀ ਰੇਹੜੀ ਫੜੀ ਵਾਲਿਆਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ਿਆਂ ਨੂੰ ਛੁਡਾ ਕੇ ਰਸਤੇ ਨੂੰ ਖੁਲਵਾਇਆ। ਬੀਤੇ ਦਿਨ ਸਕੂਟਰੀ ਸਵਾਰ ਔਰਤ ਦਾ ਹਾਦਸੇ ਹੋਣ ਨਾਲ ਹੋਈ ਸੀ ਮੌਤ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਹ ਚਮਕੌਰ ਸਾਹਿਬ ਖਾਲਸਾ ਖੇਡ ਸਟੇਡੀਅਮ ਦੇ ਸਾਹਮਣੇ ਦੀਆਂ ਤਸਵੀਰਾਂ ਨੇ, ਜਿੱਥੇ ਨਗਰ ਕੌਂਸਲ ਦੇ ਅਧਿਕਾਰੀ ਸਤਨਾਮ ਸਿੰਘ ਇੰਸਪੈਕਟਰ ਦੀ ਅਗਵਾਈ ਦੇ ਵਿੱਚ ਜੋ ਕਿ ਸੜਕ ਦੇ ਉੱਤੇ ਕੀਤੇ ਹੋਏ ਨਜਾਇਜ਼ ਕਬਜ਼ਿਆਂ ਨੂੰ ਛੁਡਵਾਇਆ ਗਿਆ। ਬੀਤੇ ਦਿਨ ਪਿੰਡ ਲਠੇੜੀ ਦੀ ਔਰਤ ਜੋ ਕਿ ਸਕੂਟਰੀ ਤੇ ਸਵਾਰ ਸੀ, ਇੱਥੇ ਰੇਹੜੀ ਫੜੀ ਵਾਲਿਆਂ ਦੇ ਕਾਰਨ ਸੰਤੁਲਨ ਵਿਗੜਨ ਦੇ ਨਾਲ ਇੱਕ ਟਰੈਕਟਰ ਦੇ ਪਿਛਲੇ ਟਾਇਰ ਨੀਚੇ ਆਉਣ ਨਾਲ ਮੌਤ ਵੀ ਹੋਈ ਸੀ। ਨਗਰ ਕੌਂਸਲ ਲੇਟ ਹੀ ਜਾਗਿਆ, ਪਰੰਤੂ ਜਾਗਿਆ। ਇਸ ਮੌਕੇ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਹਨਾਂ ਨੂੰ ਪਹਿਲਾਂ ਵੀ ਕਈ ਵਾਰ ਇਸ ਨਜਾਇਜ਼ ਕਬਜ਼ਿਆਂ ਨੂੰ ਛੱਡਣ ਲਈ ਕਿਹਾ ਹੋਇਆ ਸੀ, ਪਰੰਤੂ ਵਾਰ-ਵਾਰ ਕਹਿਣ ਦੇ ਬਾਵਜੂਦ ਇਹਨਾਂ ਵੱਲੋਂ ਨਹੀਂ ਚੁੱਕਿਆ ਗਿਆ ਤੇ ਅੱਜ ਨਗਰ ਕੌਂਸਲ ਦੇ ਸਫਾਈ ਸੇਵਕਾਂ ਨੂੰ ਲਿਜਾ ਕੇ ਉਹਨਾਂ ਵੱਲੋਂ ਸਾਰੇ ਸੜਕ ਦੇ ਮੇਨ ਰੋਡ ਉੱਤੇ ਕੀਤੇ ਹੋਏ ਨਜਾਇਜ਼ ਕਬਜ਼ਿਆਂ ਨੂੰ ਛੁਡਾਇਆ ਗਿਆ। ਜਿਨ੍ਹਾਂ ਵੱਲੋਂ ਆਰਜੀ ਤੌਰ ਤੇ ਤੰਬੂ ਲਗਾਏ ਸੀ, ਉਹਨਾਂ ਦੇ ਪਟਵਾਏ ਗਏ। ਇਸ ਮੌਕੇ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਦੱਸਿਆ ਵੀ ਉੱਚ ਅਧਿਕਾਰੀਆਂ ਨੂੰ ਉਹਨਾਂ ਵੱਲੋਂ ਸੂਚਿਤ ਕੀਤਾ ਗਿਆ, ਉਸ ਉਪਰੰਤ ਇਹ ਨਜਾਇਜ਼ ਕਬਜ਼ੇ ਛਡਵਾਏ ਗਏ। ਗੱਲਬਾਤ ਕਰਦੇ ਹਾਂ ਸਤਨਾਮ ਸਿੰਘ ਸਟੇਸ਼ਨਰੀ ਇੰਸਪੈਕਟਰ ਨਾਲ, ਕੀ ਕਹਿੰਦੇ ਨੇ ਸੁਣੋ। ਇੰਸਪੈਕਟਰ ਸਾਹਿਬ, ਅੱਜ ਨਾ ਤੁਸੀਂ ਮੁਲਾਜ਼ਮਾਂ ਨੂੰ ਲੈ ਕੇ ਬੇਲਾ ਰੋਡ ਤੇ ਰੇਹੜੀਆਂ ਤੇ ਹੋਰ ਨਜਾਇਜ਼ ਕਬਜ਼ੇ ਛਡਾਇਆ, ਕੀ ਕਹਿੰਦੇ ਆ?
ਉੱਥੇ ਟ੍ਰੈਫਿਕ 'ਚ ਕਾਫੀ ਸਮੱਸਿਆ ਆ ਰਹੀ ਸੀਗੀ ਤੇ ਪਬਲਿਕ ਵੱਲੋਂ ਵੀ ਸ਼ਿਕਾਇਤਾਂ ਪ੍ਰਾਪਤ ਹੁੰਦੀਆਂ ਸੀ ਵੀ ਉਹ ਰੇਹੜੀਆਂ ਨੂੰ ਚੁਕਾਇਆ ਜਾਵੇ, ਤਾਂ ਉਹਨੂੰ ਦੇਖਦੇ ਹੋਏ ਰੇਹੜੀਆਂ ਚੁਕਾਈਆਂ ਉੱਥੋਂ।
ਇਹ ਲੇਟ ਕਾਹਤੇ ਹੋ ਗਏ ਜੀ? ਇਹ ਤਾਂ ਕਈ ਦਿਨਾਂ ਤੋਂ, ਕਈ ਸਾਲਾਂ ਤੋਂ ਸਮੱਸਿਆ ਸੀ।
ਅਸੀਂ ਕਈ ਵਾਰੀ ਉਹਨਾਂ ਨੂੰ ਜ਼ੁਬਾਨੀ ਤੌਰ ਤੇ ਕਿਹਾ ਸੀਗਾ ਚੱਕਣ ਵਾਸਤੇ, ਪਰ ਉਹਨਾਂ ਨੇ ਗੌਰ ਨਹੀਂ ਕੀਤੀ, ਤਾਂ ਕਰਕੇ ਥੋੜ੍ਹੀ ਸਖਤੀ ਕਰਨੀ ਪਈ ਹੈ।
ਤੁਹਾਨੂੰ ਨਹੀਂ ਲੱਗਦਾ ਵੀ ਜੇ ਬੀਤੇ ਦਿਨ ਜੋ ਐਕਸੀਡੈਂਟ ਹੋਣ ਨਾਲ ਔਰਤ ਮਰੀ ਹੈ ਤੇ ਰੇਹੜੀਆਂ ਵੀ ਉਹਦਾ ਕਾਰਨ ਸੀ?
ਲੱਗ ਤਾਂ ਇਹੀ ਰਿਹਾ ਜੀ ਵੀ ਕੁਛ ਇਹਨਾਂ ਦਾ ਵੀ ਵਿੱਚ ਕਾਰਨ ਸੀਗਾ।
ਨਜਾਇਜ਼ ਕਬਜ਼ੇ ਤੁਸੀਂ ਅੱਜ ਕੀ ਕੀ ਕਰਿਆ ਜੀ?
ਜਿੰਨੀਆਂ ਰੇਹੜੀਆਂ ਲੱਗੀਆਂ ਸੀਗੀਆਂ ਰੋਡ ਦੇ ਉੱਤੇ, ਉਹ ਸਾਰੀਆਂ ਚੁਕਵਾਤੀਆਂ। ਕਈਆਂ ਨੇ ਉੱਥੇ ਪੱਕੇ ਕਬਜ਼ੇ ਵੀ ਬਣਾਏ ਹੋਏ ਸੀ, ਉਹ ਵੀ ਚੁਕਵਾ ਦਿੱਤੇ ਗਏ ਆ।
ਠੀਕ ਹੈ। ਨਗਰ ਕੌਂਸਲ ਵੱਲੋਂ ਕੀਤੇ ਇਹ ਉਪਰਾਲੇ ਦੀ ਸ਼ਹਿਰ ਵਾਸੀ ਸਰਾਹਨਾ ਵੀ ਕਰ ਰਹੇ ਆ, ਪਰੰਤੂ ਜਿਨ੍ਹਾਂ ਦੀਆਂ ਦੁਕਾਨਾਂ ਆਰਜੀ ਤੌਰ ਤੇ ਲਾਈਆਂ ਹੋਈਆਂ ਚੁੱਕੀਆਂ ਗਈਆਂ, ਉਹਨਾਂ ਦਾ ਕਿਹਾ ਕਿ ਨਗਰ ਕੌਂਸਲ ਵੱਲੋਂ ਸਿਰਫ ਗਰੀਬਾਂ ਨਾਲ ਹੀ ਧੱਕਾ ਕੀਤਾ ਜਾਂਦਾ। ਕਈ ਅਮੀਰਾਂ ਲੋਕਾਂ ਵੱਲੋਂ ਸੜਕਾਂ ਤੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਉਹਨਾਂ ਦਾ ਸਮਾਨ ਤੇ ਉਹਨਾਂ ਨੂੰ ਕੁਝ ਵੀ ਨਹੀਂ ਕਿਹਾ ਜਾਂਦਾ। ਸਿਰਫ ਸਾਡੇ ਗਰੀਬਾਂ ਨਾਲ ਹੀ, ਜਿਨ੍ਹਾਂ ਦੀ ਰੋਜੀ ਰੋਟੀ ਚੱਲਦੀ ਹੈ, ਉਹਨਾਂ ਨਾਲ ਹੀ ਧੱਕਾ ਕੀਤਾ ਜਾਂਦਾ ਹੈ। ਇਸ ਮੌਕੇ ਬੀਤੇ ਦਿਨ ਇੱਕ ਸੜਕ ਦੇ ਉੱਤੇ ਜੋ ਹਾਦਸਾ ਹੋਣ ਨਾਲ ਇੱਕ ਔਰਤ, ਕੋਈ ਬੱਚਿਆਂ ਦੀ ਮਾਂ ਅਤੇ ਪਰਿਵਾਰ ਦੇ ਨਾਲ ਡੂੰਘਾ ਹਾਦਸਾ ਹੋਣ ਦੇ ਨਾਲ ਇਹ ਘਟਨਾ ਵਾਪਰੀ ਸੀ, ਜਿਸ ਤੋਂ ਬਾਅਦ ਨਗਰ ਕੌਂਸਲ ਜਾਗਿਆ ਤੇ ਇਹਨਾਂ ਵੱਲੋਂ ਇਹ ਨਜਾਇਜ਼ ਕਬਜ਼ੇ ਸੜਕ ਤੇ ਕੀਤੇ ਹੋਏ ਛਡਾਏ ਗਏ। ਹੁਣ ਦੇਖਣਾ ਹੈ ਕਿ ਬਣਿਆਂ ਦੇ ਵੀ ਖਾਲੀ ਕਰਾਏ ਜਾਂਦੇ ਕਿ ਸਿਰਫ ਗਰੀਬਾਂ ਤੇ ਹੀ ਧੱਕਾ ਕੀਤਾ ਜਾਂਦਾ। ਚਮਕੌਰ ਸਾਹਿਬ ਤੋਂ ਇਕਬਾਲ ਸਿੰਘ।